ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਤੇ ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਟਾਈਮ ਹੋ ਗਿਆ ਸੀਗਾ ਦੁਪਹਿਰ 11:45 ਵਜੇ ਦਾ ਤੇ ਅਭਿਜੋਤ ਆ ਗਿਆ ਸੀਗਾ ਆਪਣਾ ਪੇਪਰ ਦੇ ਕੇ ਤੇ ਆਪਾਂ ਚੱਲੇ ਸੀ ਹੁਣ ਬਾਜ਼ਾਰ, ਕੁਝ ਸਮਾਨ ਲੈ ਕੇ ਆਉਣਾ ਸੀਗਾ। ਤੇ ਦੂਸਰਾ ਜੋ ਆਪਣਾ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਸੀਗਾ ਕਿ ਆਪਣੇ ਫੋਨ ਦਾ ਟੁੱਟ ਗਿਆ ਸੀਗਾ ਗਲਾਸ, ਤੇ ਉਹਦਾ ਫੋਨ ਦਾ ਗਲਾਸ ਪਵਾ ਕੇ ਲਿਆਵਾਂਗੇ। ਤੇ ਵਲੌਗ ਨਾਲ ਬਣੇ ਰਹੋ, ਥੋੜੀ ਜਿਹੀ ਸ਼ਾਪਿੰਗ ਵੀ ਕਰਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਚੱਲੀਏ ਅਭਿਜੋਤ? ਮੂੰਹ ਕਿਉਂ ਲੈ ਲਿਆ? ਲੈ ਲਓ, ਜ਼ਿਆਦਾ ਧੁੱਪ ਲੱਗਦੀ ਹੈ। ਲੌਕ ਲਾ ਦਿੱਤੀ ਹੈ, ਲੌਕ ਲਾ ਦਈਏ ਨਾ, ਪਾਪਾ ਨੇ ਥੋੜਾ ਲੇਟ ਹੀ ਆਉਣਾ। ਜਾਲੀ ਵਾਲੇ ਨੂੰ ਲਾ ਦਿੰਦੇ ਹਾਂ। ਚਲੋ ਜੀ, ਵਿੱਚ ਰੱਖ ਲੈਂਦੇ।
ਆ ਵੀ ਸਕੂਟਰੀ ਲੈ ਆਇਆ ਅੱਜ।
ਕੌਣ ਕੌਣ ਲੈ ਕੇ ਆਇਆ?
ਬੰਨੇ ਦਿੱਤੀ, ਉਹਦਾ ਵੀ ਦਿੱਤੀ ਪਰਸੋਂ ਦੀ।
ਉਹਦੇ ਕੋਲੇ।
ਉਹ ਲੈ ਆਇਆ ਅੱਜ। ਆਹ ਸਕੂਟਰ ਡਿੱਕੀ ਚਮਕ ਗਈ ਨਾ ਮੈਂ।
ਹਾਂ, ਉਹਨਾਂ ਦੀ ਵੀ ਵਧੀਆ ਬਣ ਗਈ ਹੈ ਨਾ। ਚੱਲ ਬੇਟਾ, ਧੁੱਪ ਵੀ ਕਿੰਨੀ ਲੱਗੀ ਹੋਈ। ਮੰਮੀ ਨੂੰ ਦੱਸਿਆ ਹੀ ਨਹੀਂ ਆਪਾਂ।
ਆ ਜਿਹੜੀ ਆਵਾਜ਼ ਕਰਦਾ ਵਾ, ਇਹ ਨਵਾਂ ਪਿਆ, ਪਹਿਲਾਂ ਆਵਾਜ਼ ਨਹੀਂ ਨਾ ਕਰਦਾ।
ਦਿਖਾਇਓ। ਆਹ ਉਹਦੇ ਬਾਅਦ ਰਾਈਚ ਨੂੰ ਸੂਟ ਪਾਣਾ। ਤੂੰ ਆਪ ਹੀ ਰਗੜੀ ਇਹਨਾਂ ਨੂੰ। ਇਹ ਕਲਰ ਨਹੀਂ ਸੋਹਣਾ। ਜਦ ਵੇਖੀ। ਦੁਪੱਟਾ ਨਹੀਂ ਸੋਹਣਾ। ਲੋ ਜੀ, ਬਾਜ਼ਾਰੋਂ ਆਪਾਂ ਆ ਗਏ। ਇੰਨੇ ਸੂਟ ਦੇਖੇ, ਸਿਰਫ ਇੱਕ ਹੀ ਸੂਟ ਪਸੰਦ ਆਇਆ। ਪੂਰੀ ਦੁਕਾਨ ਵੇਖ ਲਈ ਸੀ ਆਪਾਂ, ਯਾਨੀ ਕਿ ਪੂਰੇ ਸੂਟ ਦੇਖ ਲਏ ਸੀ, ਕਿੰਨੇ ਸਾਰੇ ਸੂਟ ਦੇਖੇ, ਪਰ ਇੰਨੇ ਸਾਰਿਆਂ ਚੋਂ ਇੰਨੀ ਮੁਸ਼ਕਲ ਨਾਲ ਇੱਕ ਹੀ ਸੂਟ ਪਸੰਦ ਆਇਆ। ਇੱਕ ਮੈਂ ਆਪਣੇ ਵਾਸਤੇ ਲੈ ਕੇ ਆਈ ਸੀ ਤੇ ਇੱਕ ਲੈ ਕੇ ਆਈ ਸੀ ਐਸ਼ਲੀਨ ਵਾਸਤੇ। ਤੁਹਾਨੂੰ ਦਿਖਾਉਣੀ ਆ ਮੈਂ ਬੈਕ ਕੈਮਰੇ ਨਾਲ ਸੂਟ ਕਿੱਦਾਂ ਦਾ ਮੈਂ ਲੈ ਕੇ ਆਈ ਹਾਂ। ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਸੂਟ ਆ। ਲਓ ਜੀ, ਇਹ ਹੈ ਸੂਟ।
ਸਟਿਚ ਕਰੂੰਗੀ, ਫਿਰ ਪਤਾ ਲੱਗੂਗਾ ਤੁਹਾਨੂੰ। ਐਦਾਂ ਤਾਂ ਕੀ ਪਤਾ ਲੱਗਣਾ, ਸਟਿਚ ਕਰਕੇ ਪਾ ਕੇ ਦਿਖਾਉਂਗੀ ਮੈਂ। ਮੇਲਾ ਆ ਰਿਹਾ, ਆਪਾਂ ਮੇਲੇ ਤੇ ਜਾਵਾਂਗੇ ਪਾ ਕੇ ਥੋੜੇ ਦਿਨਾਂ ਤੱਕ। ਇਹ ਆ ਮੇਰਾ ਸੂਟ ਤੇ ਇਹਦੀ ਐਦਾਂ ਦੀ ਬਾਟਮ ਆ। ਇਹ ਰਿਹਾ ਜੰਪਰ। ਤੇ ਇੱਥੇ ਐਸ਼ਲੀਨ ਦਾ ਸੂਟ ਦਿਖਾਉਣੀ ਆ। ਇਹ ਹੈ ਜੀ ਐਸ਼ਲੀਨ ਦਾ ਸੂਟ, ਐਸ਼ਲੀਨ ਦਾ ਸੂਟ। ਹਾਂ, ਤੇ ਆ ਰਿਹਾ ਮੇਰੀ ਗੁੜੀਆ ਦਾ ਸੂਟ, ਐਸ਼ਲੀਨ ਦਾ। ਇਹਦੇ ਨਾਲ ਲੈਗੀ ਆ, ਤਨੀ ਵੀ ਬਣੀ ਹੋਈ ਆ, ਫਰੋਕ ਟਾਈਪ ਬਣਿਆ ਹੋਇਆ ਇਹ। ਪਤਾ ਨਹੀਂ ਉਹਦੇ ਪਸੰਦ ਆਊਗਾ ਜਾਂ ਨਹੀਂ ਆਊਗਾ, ਇਹ ਤਾਂ ਬਾਅਦ ਦੀ ਗੱਲ ਆ। ਵੈਸੇ ਮੈਂ ਕਿਹਾ ਸੀਗਾ ਜੇ ਨਾ ਉਹਨੂੰ ਪਸੰਦ ਆਇਆ ਤੇ ਫਿਰ ਉਹਦਾ ਚੇਂਜ ਕਰ ਲਵਾਂਗੇ। ਉਹਨੂੰ ਕਹਿ ਕੇ ਆਈ ਸੀ ਮੈਂ ਵੀਰੇ ਨੂੰ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਐਸ਼ਲੀਨ ਦਾ ਸੂਟ। ਇਹ ਵੀ ਕਮਾਲ ਹੀ ਹੈ ਕੁੜੀ। ਐਸ਼ਲੀਨ, ਕਿੱਦਾਂ ਦਾ ਲੱਗਾ ਸੂਟ ਫਿਰ?
ਬੜਾ ਸੋਹਣਾ, ਮੇਰਾ ਫੇਵਰੇਟ ਆ, ਵੀ ਪਰਸ ਮਿਲਿਆ।
ਨਾਲ ਪਰਸ ਵੀ ਆ, ਦੇਖੋ। ਐਸ਼ਲੀਨ, ਨਾਲ ਲਾਈ ਸੂਟ ਆਪਦੇ, ਨਾਲ ਲਾ ਕੇ ਦੇਖ ਕਿੱਦਾਂ ਦਾ, ਘੈਂਟ ਲੱਗੂਗਾ।
ਘੈਂਟ।
ਇਹਦੇ ਨਾਲ ਲੈਗੀ ਵੀ ਆ ਨਾ।
ਲੈਗੀ ਹੈ।
ਪਰਸ ਵੀ ਆ।
ਪਰਸ ਵੀ ਹੈ। ਤੇਰੇ ਕੋ ਪਸੰਦ ਹੈ ਗੰਦਾ ਕਲਰ।
ਬਲੈਕ ਥੋੜੀ ਬੇਟਾ, ਬਲੂ ਕਲਰ ਹੈ, ਡਾਰਕ ਬਲੂ।
ਹਾਂ, ਡਾਰਕ ਹੈ। ਮੈਨੂੰ ਤਾਂ ਨਹੀਂ ਲੱਗਦਾ।
ਡਾਰਕ ਬਲੂ ਹੈ, ਬਲੈਕ ਨਹੀਂ ਹੈ।
ਮੈਨੂੰ ਡਾਰਕ ਬਲੂ ਪਸੰਦ ਵਾ।
ਖੁਸ਼ ਹੋ ਗਈ ਕੁੜੀ। ਲੋ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਚਕਾਲੂ, ਕਿਉਂਕਿ ਕੱਲ ਪਰਸੋਂ ਦੇ ਆਏ ਪਏ, ਕੱਲ ਦੇ ਆਏ ਪਏ ਆ। ਕੱਲ ਮੰਮੀ ਜੀ ਗਏ ਸੀ ਭੂਆ ਜੀ ਹੋਣਾਂ ਕੋਲੋਂ ਤੇ ਉਹਨਾਂ ਨੇ, ਭੂਆ ਜੀ ਹੋਣਾਂ ਨੇ ਭੇਜੇ ਆ ਚਕਾਲੂ ਤੇ ਕੱਲ ਦੇ ਆਏ ਪਏ ਚਕਾਲੂ ਤੇ ਹੁਣ ਲੱਗੇ ਸੀ ਆਪਾਂ ਚਕਾਲੂ ਬਣਾਉਣ ਵਾਸਤੇ। ਤੇ ਇੱਧਰ ਆਪਾਂ ਇਮਲੀ ਮੰਗਵਾਈ ਆ, ਇਹਦੀ ਆਪਾਂ ਬਣਾਵਾਂਗੇ ਸੌਸ ਇਮਲੀ ਦੀ। ਉਹ ਤੇ ਇੱਧਰ ਇਹ ਨੇ ਚਕਾਲੂ, ਚਕਾਲੂ ਨੇ ਜੀ ਬਣਾਉਣ ਲੱਗੇ ਹੁਣ ਆਪਾਂ ਚਕਾਲੂ। ਇਹਨਾਂ ਨੂੰ ਬੋਇਲ ਕਰਦੇ ਆ। ਵੈਸੇ ਮੈਂ ਰੋਜ਼ ਤਾਂ ਨਹੀਂ ਬਣਾਉਂਦੀ, ਮੈਂ ਕਾਫੀ ਟਾਈਮ ਪਿੱਛੋਂ ਬਣਾਉਣ ਲੱਗੀ, ਪਤਾ ਨਹੀਂ ਕਿੱਦਾਂ ਦੇ ਬਣਦੇ ਆ। ਤੇ ਚਲੋ ਆਪਾਂ ਇਹਨਾਂ ਨੂੰ ਉਬਾਲ ਲਈਏ, ਫਿਰ ਆਪਾਂ ਖਾਵਾਂਗੇ ਟੇਸਟੀ ਟੇਸਟੀ। ਲੋ, ਚਕਾਲੂ ਆਪਾਂ ਧਰਤੇ ਆ, ਹੁਣ ਇਹਦੇ ਢੱਕਣ ਨੂੰ ਬੰਦ ਕਰ ਦੇਣੇ, ਇਹਦੀਆਂ ਸੀਟੀਆਂ ਲਗਵਾਉਣੇ ਆ। ਕਾਫੀ ਜ਼ਿਆਦਾ ਸੀਟੀਆਂ ਲਗਵਾਉਣੀਆਂ ਪੈਣੀਆਂ ਨੇ, ਕਾਫੀ ਟਾਈਮ ਲੱਗਦਾ ਵਾ। ਕੁੱਕਰ ਬੰਦ ਕਰ ਦਈਏ ਹੁਣ ਆਪਾਂ, ਫਿਰ ਆਪਾਂ ਇਮਲੀ ਵਗੈਰਾ ਤਿਆਰ। ਤੋ ਆਪਣੇ ਜਿੰਨਾ ਟਾਈਮ ਚਕਾਲੂ ਉਬਲ ਰਹੇ ਨੇ ਨਾ, ਓਨਾ ਟਾਈਮ ਆਪਾਂ ਆਹ ਵੀ ਕੰਮ ਕਰ ਲਈਏ ਇਮਲੀ ਦਾ। ਇਹਨੂੰ ਕੱਢ ਕੇ ਗਰਮ ਪਾਣੀ ਵਿੱਚ ਪਾਉਣੇ ਆ।
ਇਹਦੀ ਆਪਾਂ ਬਣਾਵਾਂਗੇ ਸੌਸ। ਮੈਨੂੰ ਤਾਂ ਦੇਖ ਕੇ ਦੰਦ ਨਾ ਖੱਟੇ ਖੱਟੇ ਜਿਹੇ ਹੋ ਗਏ ਇਮਲੀ ਨੂੰ। ਤੇ ਇਹਨੂੰ ਗਰਮ ਕਰਦੇ ਆਪਾਂ ਪਾਣੀ। ਸੌਸ ਬਣਦੀ ਆ ਆਪਣੀ ਫਿਰ। ਕਿੰਨੀ ਖੱਟੀ ਆ। ਛੋਟੇ ਹੁੰਦੇ ਨਾ ਬਹੁਤ ਖਾਂਦੇ ਹੁੰਦੇ ਸੀ। ਬਹੁਤ ਖੱਟੀ ਆ, ਇੰਨੀ ਖੱਟੀ। ਪੰਗਾ ਹੀ ਪਾ ਲਿਆ ਮੂੰਹ 'ਚ ਪਾ ਕੇ ਇਹਨੂੰ। ਚਲੋ ਫਟਾਫਟ ਆਪਾਂ ਬਣਾ ਲਈਏ, ਫਿਰ ਖਾਂਦੇ ਆ ਟੇਸਟੀ ਟੇਸਟੀ। ਇੱਧਰ ਬਣ ਰਹੇ ਆ ਚਕਾਲੂ ਤੇ ਇੱਧਰ ਬਣ ਰਹੀ ਆ ਆਪਣੀ ਸੌਸ। ਤੇ ਇੱਧਰ 1 ਘੰਟੇ ਤੋਂ ਬਣ ਰਹੇ ਆਪਣੇ, 1 ਘੰਟੇ ਤੋਂ ਉੱਪਰ ਹੀ ਟਾਈਮ ਹੋ ਗਿਆ ਤੇ ਕੁੱਕਰ ਦਾ ਹਾਲ ਵੇਖੋ ਕੀ ਹੋ ਗਿਆ। ਓਹੋ, ਤੇ ਗੈਸ, ਓਹੋ, ਹਲੇ ਵੀ ਇਹਨਾਂ ਨੂੰ ਕੱਢ ਕੇ ਦੇਖਦੇ ਆ, ਪਤਾ ਨਹੀਂ ਬਣੇ ਹੋਣੇ ਆ ਕਿ ਨਹੀਂ। 1 ਘੰਟੇ ਤੋਂ ਉੱਪਰ ਹੋ ਗਿਆ ਤੇ ਗੈਸ ਦਾ ਹਾਲ ਵੇਖੋ ਕੀ ਹੋ ਗਿਆ। ਇਹ ਤਾਂ ਸਾਗ ਤੋਂ ਵੀ ਜ਼ਿਆਦਾ ਟਾਈਮ ਲਾ ਦਿੱਤਾ ਇਹਨਾਂ ਨੇ। ਤੇ ਇੱਧਰ ਆਪਣੀ ਸੌਸ ਵੀ ਬਣ ਕੇ ਲਗਭਗ ਤਿਆਰ ਹੋ ਹੀ ਗਈ ਆ। ਇਮਲੀ ਆ, ਇਹਨੂੰ ਆਪਾਂ ਇਹਦੇ ਵਿੱਚ ਹੋਰ ਚੀਜ਼ਾਂ ਐਡ ਕਰਦੇ ਆ ਜੋ ਕਿ ਇਹਦੇ ਵਿੱਚ ਐਡ। ਤੇ ਲਓ ਜੀ, ਸ਼ੁਕਰ ਸ਼ੁਕਰ ਕਰਦੇ ਆ ਮਸਾਂ ਹੀ ਇਹਨਾਂ ਨੂੰ ਰਿੱਝੇ। ਇੰਨੇ ਜ਼ਿਆਦਾ ਟਾਈਮ ਲਾਉਂਦੇ ਆ ਨਾ, 1.5 ਘੰਟੇ ਤੋਂ ਉੱਤੇ ਟਾਈਮ ਲੱਗ ਗਿਆ ਇਹਨਾਂ ਨੂੰ ਬਣਾਉਣ ਤੇ। ਫਾਈਨਲੀ ਇਹ ਬਣ ਗਏ ਨੇ। ਹੁਣ ਇਹਨਾਂ ਨੂੰ ਕੱਢ ਲਈਏ ਠੰਡੇ ਕਰਕੇ, ਫਿਰ ਇਹਨਾਂ ਨੂੰ ਮਿਕਸ ਕਰਦੇ ਆ ਸੌਸ ਦੇ ਵਿੱਚ। ਜੀ ਇੱਧਰ ਚਕਾਲੂ ਆਪਣੇ ਹੋ ਚੁੱਕੇ ਨੇ ਰੈਡੀ ਤੇ ਇਹਦੇ 'ਚ ਆਪਾਂ ਸਾਰਾ ਸਮਾਨ ਪਾ ਲਿਆ ਵਾ ਤੇ ਆਪਣਾ ਰਹਿ ਗਿਆ ਵਾ ਜੋ ਆਪਾਂ ਇਮਲੀ ਤਿਆਰ ਕੀਤੀ ਆ ਪਾਉਣ ਵਾਲੀ। ਦੇਖਦੇ ਹਾਂ ਠੰਡੀ ਹੋਈ ਕਿ ਨਹੀਂ ਹਲੇ। ਹਲੇ ਥੋੜਾ ਜਿਹਾ ਫਰਕ ਹੈ, ਠੰਡੀ ਹੋਣ ਦਿੰਦੇ ਆ, ਫਿਰ ਆਪਾਂ ਕਰਾਂਗੇ ਵਿੱਚ ਐਡ ਤੇ ਫਿਰ ਆਪਾਂ ਖਾਵਾਂਗੇ। ਆ ਜਾਓ, ਤੁਸੀਂ ਵੀ ਖਾ ਲਓ ਸਾਰੇ ਜਣੇ ਚਕਾਲੂ। ਤੇ ਹੁਣ ਆਪਾਂ ਇਹਦੇ ਵਿੱਚ ਇਮਲੀ ਵੀ ਪਾ ਦਿੱਤੀ ਆ ਤੇ ਹੁਣ ਆਪਣੇ ਖਾਣ ਦੇ ਲਾਇਕ ਬਣ ਚੁੱਕੇ ਨੇ। ਤੇ ਲੋ ਜੀ, ਇੰਨੀ ਮਿਹਨਤ ਕੀਤੀ, ਸਾਰੀ ਬਰਬਾਦ। ਐਸ਼ਲੀਨ ਨੂੰ ਨਹੀਂ ਬਿਲਕੁਲ ਵੀ ਪਸੰਦ ਆਏ। ਕਿਉਂ ਨਹੀਂ ਪਸੰਦ ਆਏ ਤੈਨੂੰ?
ਮੇਰੀ ਨਹੀਂ ਫੇਵਰੇਟ।
ਫੇਵਰੇਟ ਨਹੀਂ ਤੇ ਖਾਣੇ ਢਿੱਡ ਤਾਂ ਭਰਨਾ ਹੈ।
ਨਹੀਂ ਭਰਨਾ।
ਲੈ, ਥੋੜੇ ਜਿਹੇ ਖਾ ਲਾ। ਇੰਨੀ ਮਿਹਨਤ ਕੀਤੀ, ਮੈਂ ਕਿਹਾ ਮੇਰੇ ਕਾਕਾ ਖਾਊਗਾ। ਕਿਉਂ ਨਹੀਂ ਖਾਏਂਗੀ ਤੂੰ? ਖਾ ਲੈ ਥੋੜੇ।
ਸੁੱਕੇ ਆਲੂ ਹੈਗੇ ਆ।
ਸੁੱਕੇ ਆਲੂ, ਦਿਨ ਰਾਤ ਸੁੱਕੇ ਆਲੂ। ਤੂੰ ਸੁੱਕੇ ਆਲੂ ਬਣ ਜਾਣਾ ਕਿਸੇ ਦਿਨ ਖਾ ਖਾ ਕੇ। ਚਲੋ ਜੀ, ਇੱਧਰ ਆਪਾਂ ਆਏ ਆ ਖੇਤ ਤੇ ਆਪਾਂ ਲਾਣੀਆਂ ਸਰਦੀ ਦੀਆਂ ਸਬਜ਼ੀਆਂ ਤੇ ਜੋ ਗਰਮੀ ਵਾਲੀਆਂ ਨੇ ਵੱਲਾਂ ਵੁੱਲਾਂ, ਇਹਨਾਂ ਨੂੰ ਪੱਟਣ ਲੱਗੇ ਆ। ਪੱਟ ਕੇ ਤੇ ਫਿਰ ਸਰਦੀ ਵਾਲੀਆਂ ਲਾਵਾਂਗੇ। ਕੀ ਹੋਇਆ ਪਿਆ, ਡਰ ਲੱਗਦਾ ਮੈਨੂੰ ਤਾਂ ਵੇਨਾ।
ਸ਼ਾਬਾਸ਼, ਸ਼ਾਬਾਸ਼, ਸਰਦਾਰ ਜੀ ਲੱਗੇ ਪਏ। ਉਹ ਮੋਟਾ ਸਾਰਾ ਕੱਦੂ ਵੀ ਪੱਟ ਲਈਏ। ਕੱਦੂ ਚੈੱਕ ਕਰੋ, ਕੱਦੂ ਕਿੱਡਾ ਮੋਟਾ ਕੱਦੂ ਬੀ ਵਾਲਾ। ਕੁਛ ਲੱਗਾ ਵੀ, ਉਹ ਤੋਰੀ ਲੱਗੀ ਨਿੱਕੀ ਜਿਹੀ। ਚਾਰ ਤੋਰੀਆਂ ਲੱਭ ਗਈਆਂ ਆਪਾਂ ਨੂੰ। ਬਣ ਜਾਣੀ ਇਹ, ਫੜਾ ਦਿਓ ਮੈਨੂੰ। ਬਤਾਉਂਦੀ ਏ ਬੂੰਡੀ ਜੀ। ਇਹ ਲਿਫਾਫਾ ਲੈ ਕੇ ਨਹੀਂ ਆਏ। ਚੁੰਨੀ ਵਿੱਚ ਪਾ ਲੈਨੇ ਆਂ। ਇੱਥੇ ਰੱਖੀ ਜਾਂਦੇ ਨਾ ਬਾਅਦ ਵਿੱਚ। ਸਰਦਾਰ ਜੀ ਲੱਗੇ ਹੋਏ ਨੇ ਵੱਲਾਂ ਪੱਟਣ ਵਾਸਤੇ ਤੇ ਆਹ ਸਾਰੀ ਜਗ੍ਹਾ ਨੂੰ ਸਾਫ਼ ਕਰਕੇ, ਪੈਲੀ ਨੂੰ ਵਾਹ ਕੇ ਤੇ ਇੱਥੇ ਲਗਾਵਾਂਗੇ ਆਪਾਂ ਸਰਦੀ ਦੀਆਂ ਸਬਜ਼ੀਆਂ। ਦੇਖੋ ਕਿੰਨਾ ਘਾਸ ਹੋਇਆ ਪਿਆ, ਬਰਸਾਤਾਂ ਦੇ ਨਾਲ ਬੁਰਾ ਹਾਲ ਹੋਇਆ ਪਿਆ। ਸਾਰੀ ਜਗ੍ਹਾ ਵਿਹਲੀ ਕਰਕੇ ਨਾ ਫਿਰ ਸਬਜ਼ੀਆਂ ਲਾਵਾਂਗੇ ਸਰਦੀ ਦੀਆਂ। ਇੰਨਾ ਮੋਟਾ ਕੱਦੂ। ਹਾਂ, ਸਾਡੀ ਬਕੈਨ ਕਿੰਨੀ ਸੋਹਣੀ ਬਣੀ, ਆਪਣੇ ਆਪ ਹੀ ਹੋ ਗਈ ਆ ਜ਼ਮੀਨ ਦੇ ਵਿੱਚ। ਇਹ ਕਿਵੇਂ ਦੀ ਹੈ? ਪੱਕੀ ਹੋਈ ਹੈ। ਚੱਲ ਪਹਿਲਾਂ ਸਫਾਈ ਕਰ ਲਈਏ, ਫਿਰ ਮਿਲਦੇ ਤੁਹਾਨੂੰ। ਚਲੋ ਜੀ, ਆਪਾਂ ਕਰਤੀ ਸਫਾਈ ਤੇ ਹੁਣ ਚੱਲੇ ਸੀ ਆਪਾਂ ਘਰ ਤੇ ਬਾਕੀ ਦਾ ਕੰਮ ਟਰੈਕਟਰ ਨਾਲ ਹੋਊਗਾ। ਵੱਲਾਂ ਪੱਟ ਦਿੱਤੀਆਂ ਆਪਾਂ। ਆਪਣੀ ਬਕੈਨ ਦੇਖੋ। ਚਲੋ ਚੱਲੀਏ।
ਕਿੰਨੀ ਸੇਵਾ।
ਭਰਾਵਾ, ਤੂੰ ਤਾਂ ਸਾਰਾ ਕੈਮਰਾ ਹੀ ਲਾ ਦਿੱਤਾ।
ਐਵੇਂ ਤੇ ਛੱਤੀ ਟਰੈਕਟਰ ਹੋ ਜਾਂਦੇ।
ਤੇ ਲੋ ਜੀ, ਇੱਥੇ ਆਪਾਂ ਖੇਤ ਤੋਂ ਕੰਮ ਖਤਮ ਕਰਕੇ ਉਸ ਤੋਂ ਬਾਅਦ ਚਲੇ ਗਏ ਸੀਗੇ ਬਾਜ਼ਾਰ। ਮੇਰੇ ਨਾਲ ਗਿਆ ਸੀਗਾ ਏਕਮ, ਮੇਰੇ ਜੋ ਕਿ ਦੇਵਰ ਦਾ ਬੇਟਾ, ਤੇ ਇੱਕ ਗਿਆ ਸੀ ਅਭਿਜੋਤ ਤੇ ਮੈਂ, ਤਿੰਨੋਂ ਗਏ ਸੀਗੇ। ਤੇ ਅਸੀਂ ਬਾਜ਼ਾਰ ਗਏ ਸੀ ਤੇ ਰਸਤੇ ਵਿੱਚ ਬਾਜ਼ਾਰ ਵਿੱਚ ਜਾ ਕੇ ਕਹਿੰਦੇ ਕਿ ਮੰਮਾ, ਅਸੀਂ ਟਿੱਕੀਆਂ ਖਾਣੀਆਂ। ਅਸੀਂ ਖਾਧੀਆਂ ਟਿੱਕੀਆਂ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। Bye bye.